ਜਿਹੜੇ ਵੀ ਅੱਜ ਮਕਾਨ ਮਾਲਕ ਜਾਂ ਕੋਈ ਪਿੰਡ ਦੇ ਵਿਅਕਤੀ ਅੱਜ ਮੀਟਿੰਗ ਵਿੱਚ ਨਹੀਂ ਸ਼ਾਮਲ ਹੋਇਆ, ਉਹਨਾਂ ਵਾਸਤੇ ਵੀ ਇੱਕ ਵੀਡੀਓ ਆਪਾਂ ਬਣਾ ਰਹੇ ਹਾਂ, ਤਿਆਰ ਕਰ ਰਹੇ ਹਾਂ ਕਿ ਇੱਕ ਦੋ ਪਾਣੀ ਵਾਲੇ ਬਿੱਲ ਕਾ, ਜਿਨ੍ਹਾਂ ਨੇ ਵੀ ਪੰਜ ਕਮਰੇ ਦੇ ਉੱਪਰ ਜਿਸਕਾ ਵੀ ਕਮਰੇ ਆ, ਚਾਹੇ ਕਿਸੇ ਕੇ ਦਸ ਆ, ਕਿਸੇ ਕੇ ਛੇ ਆ, ਕਿਸੇ ਕੇ ਪੰਦਰਾਂ ਵੀਹ, ਪ੍ਰਤੀ ਕਮਰੇ ਦਾ ਪੰਜਾਹ ਰੁਪਏ ਬਿੱਲ ਪਾਣੀ ਦਾ ਲੱਗੇਗਾ। ਜੇ ਕੋਈ ਇਸ ਵਾਸਤੇ ਮਨਜ਼ੂਰ ਨਹੀਂ ਹੈ, ਉਹ ਆਪਣਾ ਪਾਣੀ ਦਾ ਕਨੈਕਸ਼ਨ ਕਟਵਾ ਕਾ ਆਪਣਾ ਪਰਸਨਲ ਬੋਰ ਲਵਾ ਸਕਾ ਹੈ, ਕਿਉਂਕਿ ਇੱਕ ਪਿੰਡਾਂ ਮਾ ਹਰੇਕ ਘਰ ਮਾ ਇੱਕ ਇੱਕ ਟੰਕੀ ਆ, ਉਸ ਨੂੰ ਵੀ ਇਤਨਾ ਟਾਈਮ ਲੱਗਣਾ। ਕਿਰਾਏਦਾਰਾਂ ਨੇ ਚਾਲੀ ਚਾਲੀ ਤੀਹ ਤੀਹ ਕਮਰੇ ਪਾਏ ਵੇ, ਚਾਰ ਚਾਰ ਟੰਕੀਆਂ ਰੱਖੀ ਵੀ, ਪਾਣੀ ਸਾਰੇ ਉਸਕਾ ਯੂਜ਼ ਕਰ ਰਹੇ ਆ ਆਪਣਾ ਸਰਕਾਰੀ ਪਿੰਡ ਦਾ। ਜੇ ਕੋਈ ਇਸ ਵਾਸਤੇ ਨਹੀਂ ਸਹਿਮਤ ਆ,
ਉਹ ਆਪਣਾ ਕਨੈਕਸ਼ਨ ਕਰਾ ਲਿਓ।
ਆਪਣਾ ਕਨੈਕਸ਼ਨ ਕਟਵਾ ਕਾ ਆਪਣਾ ਪਰਸਨਲੀ ਬੋਰਵੈਲ ਲਵਾ ਸਕਾਇਆ।
ਦੂਸਰੀ ਬੇਨਤੀ ਉਹ ਗਿੱਲਾ ਸੁੱਕਾ ਕੂੜਾ ਦੋ ਡਰਮ ਰੱਖੇ ਜਾਣ।
ਇੱਕ ਸਰਕਾਰੀ ਸਕੀਮ ਆ, ਉਸ ਵਾਸਤੇ ਮੈਂ ਇੱਕ ਵੇਸਟੇਜ ਪਲਾਂਟ ਬਣਾਵਾ ਆ। ਉਸ ਵੇਸਟੇਜ ਪਲਾਂਟ ਬਣ ਜਾਏਗਾ, ਉਸਕੇ ਵਿੱਚ ਗਿੱਲਾ ਕੂੜਾ ਹੋਆ, ਸੁੱਕਾ ਕੂੜਾ ਅਲੱਗ। ਉਸ ਵਾਸਤੇ ਆਪਾਂ ਇੱਕ ਜਗ੍ਹਾ ਦੇਖ ਰਹੇ ਹਾਂ, ਆਪਣੀ ਪੰਚਾਇਤ ਦੀ ਕੋਈ ਜਗ੍ਹਾ ਦੇਖ ਕੇ ਉਸ ਵਾਰ ਬਣਾ ਕਾ ਉਸਮੇਂ ਸਾਰੇ ਪਿੰਡ ਕੇ ਸਹਿਯੋਗ ਨਾਲ ਚਲਿਆ ਜਾਏਗਾ। ਕੱਲੇ ਪੰਚਾਇਤ ਜਾਂ ਉਹ ਕੱਲਾ ਮੈਂਬਰ ਕੋਈ ਕੁਛ ਨਹੀਂ ਕਰ ਸਕਦਾ। ਜੇ ਪਿੰਡ ਵਾਲੇ ਸਾਰਾ ਸਾਥ ਦੇਂਗੇ ਤਾਂ ਉਹ ਕਾਮਯਾਬ ਹੋਵੇਗਾ। ਉਸਮੇਂ ਕਿਆ ਹੋਗਾ, ਸਾਰੇ ਘਰਾਂ ਮਾ ਦੋ ਡਸਟਬਿਨ ਰੱਖੇ ਜਾਣਗੇ, ਇੱਕ ਗੁੱਲੇ ਗਿੱਲੇ ਕੂੜੇ ਦਾ, ਇੱਕ ਸੁੱਕੇ ਕੂੜੇ ਦਾ। ਕਿਉਂਕਿ ਇਬ ਲੇਡੀ ਸਾਰੀ ਆਵਾਂ ਪੂਰਾ ਬਾਹਰ ਖੁੱਲੇ ਕੂੜੇ ਆਕਾ ਗੇਰ ਕਾ ਜਹਾਂ, ਉਹਨੂੰ ਆਪ ਵੀ ਸ਼ਰਮ ਆਵਾ, ਅੱਗਾ ਕੋਈ ਬੰਦਾ ਖੜਿਆ ਹੋਵਾ, ਬਜ਼ੁਰਗ ਖੜਿਆ ਹੋਵਾ, ਮੈਂ ਸਮਾਨ ਲੈ ਕੇ ਆਵਾਂ ਘਰ ਕਾ ਸਾਰਾ। ਇਬ ਜਦ ਘਰ ਮਾ ਹੀ ਬੰਦਾ ਇੱਕ ਰੱਖਾਂਗੇ ਆਪਾਂ, ਘਰ ਮਾ ਤਾਂ ਹੀ ਸਾਰੀ ਗੰਦਗੀ ਲੈ ਕੇ ਜਾ ਰਿਹਾ, ਉਸਮੇਂ ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਆਪੱਤੀ ਹੋਵਾ। ਸਾਰੇ ਇਸਮੇਂ ਸਹਿਮਤ ਹੋਣੇ ਚਾਹੀਦੇ ਆ। ਸਾਰੇ ਘਰਾਂ ਮਾ ਦੇ ਬੰਦਾ ਆਏ ਕਰਾਗਾ ਆਪਣਾ ਰੇਹੜੀ ਲੈ ਕੇ, ਉਸਮਾ ਗਿੱਲਾ ਕੂੜਾ ਸੁੱਕਾ ਕੂੜਾ ਥਾਨੇ ਘਰਾਂ ਹੀ ਆਪਣਾ ਅਲੱਗ ਰੱਖਣਾ ਕਰਕਾ ਉਹ ਲੈ ਕੇ ਜਾਗਾ। ਔਰ ਉਸ ਵਾਸਤੇ ਉਸਨੂੰ ਬੰਦੇ ਨੂੰ ਤਨਖਾਹ ਦੇਣੇ ਵਾਸਤੇ ਪਿੰਡ ਮਾਈ ਸਾਰੇ ਪਰਿਵਾਰ ਵਾਲੇ ਮਹੀਨੇ ਕੇ ਪੰਜਾਹ ਰੁਪਏ, ਮਹੀਨੇ ਕੇ ਪੰਜਾਹ ਰੁਪਏ, ਸਾਲ ਕੇ ਛੇ ਸੌ ਬਣਾ, ਕੋਈ ਜ਼ਿਆਦਾ ਨਹੀਂ ਹੈ। ਜੇ ਥਾਰੇ ਘਰ ਕੀ ਗੰਦਗੀ ਪੰਜਾਹ ਰੁਪਏ ਮਹੀਨੇ ਮੇਂ ਨਿਕਲ ਰਹੀ, ਕੋਈ ਜ਼ਿਆਦਾ ਨਹੀਂ ਹੈ। ਉਸ ਚੀਜ਼ ਵਾਸਤੇ ਸਾਰੇ ਪਿੰਡ ਕੀ ਸਹਿਮਤੀ ਵਾਸਤੇ ਆਪਾਂ ਇੱਕ ਦੇਖ ਰਹੇ ਹਾਂ, ਕੋਈ ਆਪਣਾ ਜਗ੍ਹਾ ਦੇਖ ਲੈਂਗੇ, ਕੰਮ ਆਹ ਬਣਵਾ ਦੇਂਗੇ ਉਸਨੂੰ, ਉਹ ਚੀਜ਼ ਆਪਾਂ ਕਰ ਦੇਂਗੇ ਤਾਂ ਜੋ ਪਿੰਡ ਕੇ ਆਲਾ ਦੁਆਲਾ ਸਾਫ ਸਫਾਈ ਰਹਾ। ਠੀਕ ਹੈ ਜੀ। ਇਹ ਚੀਜ਼ਾਂ ਹੀ ਆਉਣ ਵਾਲੇ ਟਾਈਮ ਅਗਲੀ ਮੀਟਿੰਗ ਆਪਾਂ ਇਸਕੀ ਬਾਤ ਕਰ ਲਾਂਗੇ। ਆਪਾਂ ਦੇਖ ਰਹੇ ਹਾਂ ਵੀ ਹਰ ਮਹੀਨੇ ਜਾਂ ਮਹੀਨੇ ਮੇਂ ਇੱਕ ਮੀਟਿੰਗ ਜਾਂ ਦੋ ਮਹੀਨੇ ਮੇਂ ਇੱਕ ਮੀਟਿੰਗ ਰੱਖੇ ਕਰਾਂਗੇ। ਸਾਰੇ ਪਿੰਡ ਵਾਸੀ ਨੂੰ ਇਹੀ ਅਪੀਲ ਆ, ਇਬ ਕਈ ਆਏ ਵੀ ਨਹੀਂ ਹੈ, ਬਾਅਦ ਵਿੱਚ ਬਾਤਾਂ ਕਰਾਂਗੇ ਜੀ, ਯੋ ਨਹੀਂ ਹੈ ਜੀ, ਉਹ ਨਹੀਂ ਹੈ। ਸਾਰਿਆਂ ਨੂੰ ਆਉਣਾ ਚਾਹੀਦਾ। ਸਾਰੇ ਮਸਲੇ ਆ, ਮਸਲੇ ਤਿੰਨ ਚਾਰ ਜਣੇ ਥਾਂ ਇੱਕ ਜਗ੍ਹਾ ਖੜਕਾ ਨਹੀਂ, ਮਸਲੇ ਥਾਨੇ ਕੰਪਲੀਟ ਨਹੀਂ ਹੋਣੇਗੇ, ਪੂਰੇ ਨਹੀਂ ਹੋਣੇਗੇ ਹੈ।
ਜਦ ਪੰਚਾਇਤੀ ਮੀਟਿੰਗ ਹੋਵਾਂਗੀ, ਸਾਰੇ ਵਹਾਂ ਆਓ, ਕੱਲਾ ਕੱਲਾ ਆਪਣਾ ਮੀਟਿੰਗ ਵਾ ਆਪਣਾ ਮੁੱਦਾ ਰੱਖੋ, ਕੋਈ ਵੀ ਪਰੇਸ਼ਾਨੀ ਆ, ਦਿੱਕਤ ਆ, ਸਾਰੇ ਕੇ ਸਾਹਮਣੇ ਰੱਖੀ ਜਾਏਗੀ ਤਾਂ ਉਸ ਮਾ ਸਹਿਮਤੀ ਬਣਾਗੀ। ਇਹ ਚਾਰ ਚਾਰ ਬੰਦੇ ਕੋਈ ਕਿੱਧਰ ਹੀ ਖੜਗਾ, ਕੋਈ ਕਿੱਧਰ ਹੀ ਖੜਗਾ, ਕੋਈ ਕੋਈ ਬਾਤਾਂ ਕਰਾਂਗਾ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈ। ਜਦ ਵੀ ਮੀਟਿੰਗ ਬੁਲਾਈ ਜਾ, ਸਾਰੇ ਪਿੰਡ ਨੂੰ ਅਪੀਲ ਆ, ਸਾਰੇ ਪਹੁੰਚੇ ਕਰੋ ਜ਼ਰੂਰ, ਠੀਕ ਹੈ ਜੀ।
ਕਿਸੇ ਨੂੰ ਕੋਈ ਆਬਜੈਕਸ਼ਨ ਹੈ, ਆ ਕੇ ਬੋਲੋ।
ਕਿਸੇ ਨੂੰ ਕੋਈ ਵੀ ਆਬਜੈਕਸ਼ਨ ਹੋਵਾ, ਕੁਝ ਵੀ ਹੋਵਾ, ਸਾਰੇ ਆ ਕੇ ਬੋਲ ਸਕਾ। ਔਰ ਪੰਚਾਇਤੀ ਮੀਟਿੰਗ ਮਾ ਇੱਕ ਚੀਜ਼ ਹੋਰ, ਹਰੇਕ ਬੰਦੇ ਨੂੰ ਮ- ਮੌਕਾ ਮਿਲਾ ਬੋਲਣੇ ਦਾ, ਇੱਕ ਇੱਕ ਬੰਦੇ ਨੂੰ। ਕੋਈ ਇੱਕ ਦੂਸਰੇ ਗੱਲ ਹੁੱਲੜਬਾਜੀ, ਤੂੰ ਤੂੰ ਮੈਂ ਮੈਂ ਨਹੀਂ ਕਰੇਗਾ ਜਦ ਤੱਕ ਪੰਚਾਇਤੀ ਮੀਟਿੰਗ ਹੋ ਰਹੀ ਹੈ। ਹਰੇਕ ਬੰਦੇ ਨੂੰ ਇਕੱਲੇ ਇਕੱਲੇ ਨੂੰ ਮੌਕਾ ਮਿਲੇਗਾ ਬੋਲਣੇ ਦਾ, ਵਿੱਚ ਕਿਸੇ ਨੇ ਉਹ ਨਹੀਂ ਕਰਨਾ ਹੈ, ਠੀਕ ਹੈ ਜੀ। ਸਹਿਮਤ ਹੈ ਜੀ ਸਾਰੇ ਇਸ ਵਾਰ?
ਹਾਂਜੀ ਹਾਂਜੀ।
हाँ, कोई और कुछ कोई कहना चाहा भाई?
ਇੱਕ ਜ਼ਮਾਨਾ ਸਕੂਲ ਮਾ ਟੰਕੀਆਂ ਪਾਣੀ ਦੀਆਂ ਇੰਡੀਆ ਦੇ ਪੈਂਟਾਂ ਮਾ ਨਿਕਲ ਜਾ ਇੱਕਦਮ ਆਇਆ।
ਪਾਣੀ
ਪਾਣੀ ਮੰਗ ਲਿਆ, ਆਇਆ।
ਪਾਣੀ ਵਾਲਾ ਇੱਕ ਹੋਰ ਆ।
ਇਹ ਬੈਠਾ ਜੋ ਚੇਅਰਮੈਨ ਬੈਠਾ ਸੀ।
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮੈਂ ਹੋਰ ਕਹਿ ਰਿਹਾ ਪਾਣੀ ਵਾਲਾ। ਇਹ ਜਦ ਵੀ ਪਾਣੀ ਛੋੜਿਆ ਜਾ ਨਾ, ਲੋਕ ਕਿਆ ਕਰਾਂ, ਪਹਿਲਾਂ ਹੀ ਟੁੱਲੂ ਪੰਪ ਚਲਾ ਦੇ ਆ। ਇਹ ਪਹਿਲਾਂ ਇੱਕ ਘਰ ਵਾਲਾ ਟੁੱਲੂ ਪੰਪ ਚੱਲ ਗਿਆ, ਦੋ ਵਾਰ ਚੱਲ ਗਿਆ, ਉਹ ਸਾਰਾ ਪਾਣੀ ਖਿੱਚ ਲਿਆ, ਅੱਗਾ ਪਾਣੀ ਨਹੀਂ ਆਉਂਦਾ। ਜੋ ਸਾਰੇ ਪਿੰਡ ਨੂੰ ਅਪੀਲ ਆ, ਪਾਣੀ ਛੋੜਨ ਦੇ ਅੱਧਾ ਪੌਣਾ ਘੰਟਾ ਬਾਅਦ ਆਪਣਾ ਜਿਹਨੂੰ ਟੁੱਲੂ ਪੰਪ ਚਲਾਉਣਾ, ਅੱਧਾ ਪੌਣਾ ਘੰਟਾ ਪਾਣੀ ਪਹਿਲਾਂ ਪੂਰਾ ਜਾਣ ਦਿਓ ਪੂਰਾ। ਹਰੇਕ ਕੱਲੇ ਕੱਲੇ ਘਰ ਪਾ ਟੂਟੀ ਚੱਲਣ ਦਿਓ, ਆਪਣਾ ਪੀਣੇ ਦਾ ਭਰ ਲਓ, ਬਾਲਟੀਆਂ ਭਰ ਲਓ, ਕੋਈ ਡਰਮ ਪਹਿਲਾਂ ਬਿਨਾਂ ਪੰਪ ਦੇ ਭਰ ਲਓ। ਜਦ ਅੱਧਾ ਪੌਣਾ ਘੰਟਾ ਪਾਣੀ ਟੂਟੀ ਚੱਲਦੇ ਨੂੰ ਹੋ ਜਾਏਗਾ, ਉਸ ਤੋਂ ਬਾਅਦ ਜਿਹਨੂੰ ਆਪਣਾ ਪੰਪ ਚਲਾਉਣਾ, ਟੰਕੀ ਵਾਲਾ ਚਲਾ ਸਕਾਇਆ, ਪਰ ਅੱਧਾ ਪੌਣਾ ਘੰਟਾ ਪਹਿਲਾਂ ਨਾ ਚਲਾਓ, ਕਿਉਂਕਿ ਆਪਾਂ ਪਹਿਲਾਂ ਪੰਪ ਚਲਾ ਲਏ ਆ, ਅਗਲੇ ਬੰਦੇ ਦਾ ਪਾਣੀ ਨਹੀਂ ਪਹੁੰਚਦਾ, ਫਿਰ ਉਹ ਸਾਰਾ ਸ਼ਿਕਾਇਤ ਲੇਗਾ ਆਵਾ ਆ।
यो नहीं
ਇਸੀ ਚੀਜ਼ ਦਾ ਪਾਣੀ ਭਰਨੇ ਦੇ ਬਾਅਦ, ਇੱਕ ਮਿੰਟ ਜੀ, ਮੈਂ ਆਪਾਂ ਕਹਿ ਰਹੇ ਹਾਂ ਸਾਰੇ ਹੀ ਸੁਣਾਂਗੇ ਜੀ, ਇੱਕ ਇੱਕ ਮਿੰਟ ਮੈਂ ਤਾਂ ਹੀ
ਅੱਛਾ ਇਸ ਵਾਰ
ਇੱਕ ਮਿੰਟ ਮੇਰੀ ਸੁਣੋ ਜਰਾ, ਇੱਕ ਮਿੰਟ।
ਇੱਕ ਮਿੰਟ, ਮੈਂ ਨਾ ਪਹਿਲਾਂ ਆਪਣੀ ਬਾਤ ਪੂਰੀ ਕਰ ਦੂੰ, ਸਾਰੇ ਹੀ ਸੁਣੀ ਜਾਗੀ ਜੀ। ਮੈਂ ਪਹਿਲਾਂ ਕਿਹਾ ਨਾ, ਪਹਿਲਾਂ ਸਾਰੇ ਹੀ ਸੁਣੀ ਜਾਗੀ। ਇੱਕ ਦੋ ਸਾਰੇ ਆਪਣੇ ਟੂਟੀਆਂ ਵਾ ਉਸ ਪਾ ਆਪਣਾ ਮੂੰਹ ਲ- ਉਹ ਕਰ ਕਰ ਰੱਖੋ ਬੰਦ। ਜਦ ਵੀ ਟੰਕੀ ਪਾਣੀ ਭਰ ਗਿਆ, ਨਾਲ ਦੀ ਨਾਲ ਉਹਨੂੰ ਬੰਦ ਕਰੋ। ਕਈ ਬੰਦ ਹੀ ਨਹੀਂ ਕਰਦੇ, ਪਾਣੀ ਖੁੱਲਾ ਚੱਲਦਾ ਰਹਾ, ਅੱਗਾ ਜਾਂਦਾ ਨਹੀਂ ਹੈ ਪਾਣੀ, ਉਸ ਚੀਜ਼ ਵਾਸਤੇ, ਠੀਕ ਹੈ ਜੀ। ਹਾਂਜੀ, ਹੋਰ ਬਤਾਓ।
ਪਾਣੀ ਮੁੱਕਦਾ ਨਹੀਂ ਹੈ ਜਿਹਨੇ ਮੂੰਹ ਬੰਦ ਲਾਵਾਂਗਾ ਟੂਟੀਆਂ ਨਾਲ।
ਕਹਿ ਦਿਆ ਬਸ।
ਚੱਲ ਰਿਹਾ ਇਸੀ ਤਰ੍ਹਾਂ ਚੱਲ ਰਿਹਾ, ਡਰਮ ਭਰੇ ਵੀ ਰਾਤ ਕੇ
ਉਹ ਵੀਡੀਓ ਆਪਾਂ YouTube 'ਤੇ ਪਾ ਦੇਂਗੇ।
ਭਰ ਲਿਓ ਆਪਣਾ, ਪਾਣੀ ਭਰ ਦਿਓ। ਪਾਣੀ ਨਹੀਂ ਮੁੱਕਦਾ, ਪਾਣੀ ਮੁੱਕਦਾ ਨਹੀਂ ਹੈ ਜੇ ਮੂੰਹ ਲਾਏਗਾ।
ਤੁਹਾਨੂੰ ਪੰਪ ਬਿਨਾਂ ਚਲਾਏ ਮਾਰਾ ਪਾਣੀ ਨਹੀਂ ਆਉਂਦਾ।
ਇੱਕ ਚੀਜ਼ ਹੋਰ ਆ, ਇਬੇ ਗਲੀ ਮਾ ਕਹੀਂ ਵੀ ਉਹ ਆ ਨਾ, ਕਹੀਂ ਲੀਕੇਜ ਹੋ ਰਹੀ ਆ, ਮਾਂ ਦੇ ਉਹ ਹੈ ਨਹੀਂ ਵੀ ਸਰਕਾਰੀ ਪੈਪ ਕਦੀ ਵੀ ਲੀਕ ਨਹੀਂ ਹੁੰਦਾ ਹੈ। ਜਿਸਨੇ ਕਿਸੇ ਨੇ ਮਾਂ ਦੇ ਕਨੈਕਸ਼ਨ ਕਰਿਆ ਵਾ ਨਾ, ਜਹਾਂ ਹੋਵਾ ਉਹ ਬੰਦਾ ਨਾ ਆਪਣਾ ਖੁਲਵਾ ਲਓ।
ਨਹੀਂ ਹੋਵਾ।
ਜੇ ਤਾਂ ਬੰਦੇ ਦਾ ਆਪਣਾ ਉਹ ਖਰਚਾ ਬੰਦੇ ਦਾ ਹੋਵੇਗਾ, ਜੇ ਉਸਮੇਂ ਦਿਖ ਰਿਹਾ ਸਰਕਾਰੀ ਆ, ਉਹ ਸਾਰਾ ਪੰਚਾਇਤ ਸਰਕਾਰੀ ਆਪਣੇ ਕਿਤੇ ਕਰਾਂਗੇ। ਠੀਕ ਆ ਜੀ। ਇਹ ਵੀ ਜਹਾਂ ਵੀ ਆਪਾਂ ਦੇਖ ਰਹੇ ਜਿਹੜੇ ਜਿਹੜੇ ਕਰ ਰਹੇ ਨੇ ਵਹਾਂ ਵੀ ਇਹ ਕਨੈਕਸ਼ਨ ਤੋਂ ਖਾਸੇ ਜਾ ਰਹੇ ਨਾ ਵਹਾਂ। ਹਾਂ, ਇਹ ਵਹਾਂ ਤੇ ਪਟਵਾ ਲਓ ਉਸਨੂੰ, वहाँ से पटवा का जिसका भी कनेक्शन वहाँ से लीक आ, वो बंदा अपना खुद उसका जिम्मेवार है सही करवाने वाला, उसी की जिम्मेवारी बना।
उसी की जिम्मेवारी बना।
जिम्मेवारी क्या फार्म पर साइन ਹੋਏ ਵੇ ਕੇ।
इवन सारे की, हाँ, उसमें होया वा।
हाँ, सब कुछ ਹੋਇਆ ਵਾ।
ਇਵਨ ਜਿਨਕੀ ਵੀ ਪਹਿਲਾਂ ਬਿਨਾ ਫਾਈਲ ਤੇ ਟੂਟੀਆਂ ਲੱਗੀ ਵੀ ਆ, ਸਾਰਿਆਂ ਨੂੰ ਅਪੀਲ ਆ, ਆਪਣੀ ਫਾਈਲਾਂ ਜਮ੍ਹਾਂ ਕਰਵਾਓ ਕਨੈਕਸ਼ਨ ਦੀ, ਉਸ ਤੋਂ ਬਾਅਦ ਸਾਰੇ ਆਪਣਾ ਬਿੱਲ ਬੁੱਲ ਭਰੋ। ਮਹੀਨੇ ਕੀ ਪੰਦਰਾਂ ਸੋਲਾਂ ਤਰੀਕ ਪਾਣੀ ਕੇ ਬਿੱਲ ਭਰਨੇ ਕੀ ਤਰੀਕ ਆ। ਪਾਣੀ ਕੀ ਟੰਕੀ ਵਾ ਹਰ ਮਹੀਨੇ ਪੰਦਰਾਂ ਸੋਲਾਂ ਤਰੀਕ ਨੂੰ ਬਿੱਲ ਭਰਿਆ ਜਾਵੇ। ਨਾ ਨਹੀਂ ਕਹਿ ਦਿਆ ਉਹ ਵੀਡੀਓ ਨਾ ਆਪਾਂ ਸਾਰੇ ਪਿੰਡ ਵਿੱਚ ਦਿਖਾਂਗੇ।
ਚਾਰ ਵਾਰ ਆਇਆ ਮੈਂ ਬਿੱਲ।
ਨਹੀਂ ਆਂਦੇ ਕਨੈਕਸ਼ਨ ਕੱਟ ਦਿਓ, ਨਹੀਂ ਆਂਦੇ ਕਨੈਕਸ਼ਨ ਕੱਟ ਦਿਓ।
ਬਿੱਲ ਭਰਨਾ।
ਨਹੀਂ ਨਹੀਂ, ਉਹ ਨਹੀਂ ਆਉਂਦੇ ਲੈਣ ਵਾਲੇ, ਉਹਨੂੰ ਕਹਿ ਰਹੇ ਜੀ ਨੇ।
ਆਏ ਤਾਂ ਹੈ।
ਨਾਮ
ਇਹ ਆਵਾਂਗੇ, ਪਹਿਲਾਂ ਜਿਹੜਾ ਹੋ ਗਿਆ ਹੋ ਗਿਆ ਜੀ, ਆਵਾਂਗੇ।
ਆਏ ਤੇ ਦੋ ਦਿਨ ਆਏ।
ਇਹ ਪਹਿਲਾਂ ਆਏ ਵੀ ਹੈ, ਪਿੰਡ ਮਾ ਵੀ ਘੁੰਮੇ।
ਜਿੱਥੇ ਵੀ ਵੋਟਾਂ ਜਿੱਥੇ ਵੋਟਾਂ ਪੜੀ ਸੀ ਉੱਥੇ ਵੀ ਉੱਥੇ ਅਗਲੇ ਮਹੀਨੇ ਉੱਥੇ ਅਗਲੇ ਮਹੀਨੇ ਤਿੰਨ ਮਹੀਨੇ ਬਾਅਦ ਕਰੇ।
ਮਾਰ ਭਾਈ ਮਾਨੇ ਉਸਕੋ ਲੈ ਲਿਆ ਹੀ ਬਾਰੇ ਆ ਇਹ ਆਏ ਆ। हमारे पास चाबी आ गई, हमारे पास सारा कुछ आ गया, ये आए हर महीने आए ये ਪਿੰਡ ਵਾਲੇ ਦਾ ਫਰਜ਼ ਬਣਾ ਆਪਣੇ ਆਪ ਬਿੱਲ ਭਰਾਣਾ ਹੋ ਵਹਾਂ ਪਰ ਲੌਸਮੈਂਟ ਵੀ ਕਰਾਈ ਮਾਨੇ ਦੋ ਦਿਨ, ਉਸ ਤੇ ਪਿੰਡ ਮਾਈ ਫਰੀ ਮੈਡਮ, ਪਿੰਡ ਮਾਈ ਫਰੀ ਆ।
ਹੋ ਗਿਆ, ਹੋ ਗਿਆ।
ਯਾਰ ਨਿਆਣੇ ਮੋਟਰਸਾਈਕਲ ਤੇ ਜਾਂਦੇ ਨਹੀਂ ਹੈ, ਮੋਟਰਸਾਈਕਲ ਲੋਕ ਭਈਏ ਤੇਜ਼ ਤੇਜ਼ ਚਲਾਵਾਂ ਯਾਰ।
ਇੱਕ ਹੀ ਉਹ ਲੌਸ ਜ਼ਰੂਰ ਕਰਾਓ ਵੀ ਜਿਸਕਾ ਟੂਟੀ ਦਾ ਮੂੰਹ ਨਹੀਂ ਲੱਗਿਆ ਵਾ ਵੀ ਹਫਤਾ ਦੇਖਾਂਗੇ, ਹਫਤੇ ਬਾਅਦ ਕਨੈਕਸ਼ਨ ਕੱਟ ਦੇਂਗੇ। ਦਸ ਮਿੰਟ ਦੋ ਦਿਨ ਨਾਲ ਕਰਾ ਦੇ, ਜੇ ਪਾਣੀ ਪੂਰਾ ਹੋ ਜਾਏਗਾ, ਆਪੇ ਪੂਰਾ ਹੋ ਜਾਣਾ।
ਇੱਕ ਪਿੰਡ ਵਾਲੇ ਨੂੰ ਇੱਕ ਹੋਰ ਅਪੀਲ ਆ, ਇੱਕ ਮਿੰਟ ਇੱਕ ਮਿੰਟ, ਪਿੰਡ ਵਾਲੇ ਨੂੰ ਇੱਕ ਹੋਰ ਅਪੀਲ ਆ, ਆਪਾਂ ਨਹੀਂ ਕਹਿੰਦੇ ਕਿਸੇ ਨੂੰ ਨਾ ਬੁਲਾਓ ਪਿੰਡ ਮਾ, ਸਾਰੇ ਯਾਰ ਦੋਸਤ ਆ, ਰਿਸ਼ਤੇਦਾਰ ਆ, ਕੋਈ ਵੀ ਆ, ਆਵਾਂ ਸਾਰਿਆਂ ਦਾ ਆਵਾਂ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਪਰ ਜੇ ਕਿਸੇ ਬੇਫਾਲਤੂ ਲਫੰਡਰ ਗਿਰੀ ਕਰਨੇ ਵਾਸਤੇ ਕਿਸੇ ਨੂੰ ਬੁਲਾਵਾਂਗੇ ਬਾਹਰ ਤੇ, ਉਸ ਵਾਸਤੇ ਪਿੰਡ ਨੂੰ ਨਹੀਂ ਬਖਸ਼ਾਗਾ ਉਹ, ਚਾਹੇ ਕੋਈ ਵੀ ਆ। ਉਹ ਪਿੰਡ ਮਾਗਾ ਕੋਈ ਹੁੱਲੜਬਾਜ਼ੀ ਕਰਾਂਗਾ, ਗਲੀਆਂ ਮੇ ਮੋਟਰਸਾਈਕਲ ਤੇਜ਼ ਚਲਾਵਾਂਗਾ, ਕੁਛ ਵੀ ਭੰਨ ਤੋੜ ਜਾਂ ਕੁਛ ਵੀ ਕਰ ਸਕਾ, ਉਸ ਵਾਸਤਾ ਉਸਕੇ ਜਿਹੜੇ ਉਹਨੂੰ ਯਾਰ ਦੋਸਤ ਬੁਲਾਵਾਂਗੇ ਉਸ ਪਰ ਕਾਰਵਾਈ ਕਰੀ ਜਾਵੇਗੀ। ਇਸ ਕਰਕੇ ਕੋਈ ਵੀ ਆਪਾਂ ਨਹੀਂ ਕਹਿੰਦੇ ਬੁਲਾਓ, ਠੀਕ ਆ, ਸਭ ਕੁ ਆਣਾ, ਜਹਾਂ ਮਰਜ਼ੀ ਆਪਣੇ ਬੁਲਾਓ, ਘਰਾਂ ਬੁਲਾਓ, ਕਹੀਂ ਬਾਹਰ ਨਹੀਂ ਬਿਠਾਣਾ, ਕਿਸੇ ਸਰਕਾਰੀ ਜਗ੍ਹਾ ਬਿਠਾ ਕੇ ਖਿਲਾਣਾ ਪਿਲਾਣਾ ਨਹੀਂ, ਉਹ ਨਹੀਂ ਕਰਨਾ ਉਹਨੂੰ।
आने वाला तो यार एक बार उसके घर के एक मोटरसाइकिल खड़ा कर देगा, दोबारा जाना उसने। पर कई बार क्या हुआ यार, चार चार पांच पांच चक्कर मार रहा, फिर तो आया भी नहीं है, वो तो हुल्लड़बाजी करना आया, किसी को मिलन नहीं आया वो, क्योंकि हमें पकड़ा है भाई बहुत बार।
ਤਾਂ ਹੀ ਪਿੰਡ ਵਾਲਿਆਂ ਨੂੰ ਫਿਰ ਬਾਅਦ ਵਿੱਚ ਪਿੰਡ ਵਾਲਾ ਕੋਈ ਨਿਊ ਨਾ ਕਹਾ ਵੀ ਜੀ ਇਹ ਤਾਂ ਮੇਰਾ ਮੇਰਾ ਜਾਣਕਾਰ, ਇਹਨੂੰ ਜਾਣ ਦਿਓ। ਇਸ ਵਾਸਤੇ ਪਹਿਲਾਂ ਆਪਾਂ ਅਪੀਲ ਕਰਦੇ ਦਸ ਤੇ ਸਾਢੇ ਦਸ ਵਜੇ ਤੱਕ ਪਿੰਡ ਮਾ ਜੋ ਵੜ ਗਿਆ, ਉਸ ਤੇ ਬਾਅਦ ਕੋਈ ਮਕਾਨ ਮਾਲਕ ਨਿਊ ਨਹੀਂ ਕਹਿਣੇ ਮੇਰੇ ਬੰਦੇ ਨੂੰ ਰੋਕ ਕਦਾ ਨੇ ਪੁੱਛਿਆ, ਕੋਈ ਉਹ ਨਹੀਂ ਕਰਨਗਾ, ਹਰੇਕ ਨੂੰ ਪੁੱਛਿਆ ਜਾਏਗਾ ਵੀ ਕਹਾਂ ਤੇ ਆ ਰਿਹਾ, ਵੀ ਕੁਝ ਵੀ ਕਿਆ ਕਰ ਰਿਹਾ। ਸਾਢੇ ਦਸ ਵਜੇ ਤੋਂ ਬਾਅਦ ਕੋਈ ਪਿੰਡ ਮਾ ਉਹ ਨਹੀਂ ਕਰਨਾ ਚਾਹੀਦਾ।
ਮੋਟਰਸਾਈਕਲ ਵੀ ਭੁੱਲ ਰਹੇ ਆ, ਕੱਲ ਡਲੇ ਦੇ ਮਾਰਾਂ ਦਰਵਾਜ਼ੇ ਉਧਰ
ਇੱਕ ਬਾਤ ਹੋਰ ਆ, ਇੱਕ ਨਾ ਇਹ ਧਰਮ ਸਾਰੇ ਸਾਂਝੇ, ਆਪਾਂ ਧਰਮ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਚਾਹੇ ਕੋਈ ਵੀ ਆ, ਸਿੱਖ ਧਰਮ, ਈਸਾਈ, ਕੁਛ ਵੀ ਆ। ਇਵ ਆਪਣੇ ਮਾਂ ਸਾਰੇ ਬੈਠੇ ਆ, ਇਵ ਉਹ ਜਿਹੜੋ ਉਦਣ ਆਏ ਤੇ ਕ੍ਰਿਸਮਸ ਵਾਲੇ, ਉਹ ਆਪਣੇ ਪਿੰਡ ਮੈਂ ਹੈ ਨਹੀਂ ਵੈਸੇ। ਆਪਾਂ ਚਾਹੋ ਚਾਹੇ ਨਾ ਵੀ ਹੋਵਾ, ਬਹੁਤ ਉਹ ਦੇਖਿਆ ਹੋਇਆ ਵਾ ਉਸ ਚੀਜ਼ ਦਾ। ਵੈਸੇ ਆਪਾਂ ਮਾੜਾ ਨਹੀਂ ਬੋਲ ਰਹੇ ਕਿਸੇ ਦੇ ਧਰਮ ਨੂੰ, ਕਿਸੇ ਦੇ ਧਰਮ ਨੂੰ ਮਾੜਾ ਨਹੀਂ ਬੋਲਿਆ ਜਾਂਦਾ। ਜਿਹੜਾ ਕੋਈ ਜਾਹਾ ਉਹਨਾਂ ਵਹੀਂ ਜਾਹਾ, ਪਿੰਡ ਮਾ ਨਹੀਂ ਬੁਲਾਣਾ ਉਹਨੂੰ ਕੋਈ ਵੀ, ਚਾਹੇ ਕੋਈ ਕਿਰਾਏਦਾਰ ਆ, ਚਾਹੇ ਕੋਈ ਪਿੰਡ ਦਾ ਆਪਣਾ ਆ, ਉਹਨੂੰ ਆਪਣੇ ਪਿੰਡ ਮਾ ਨਹੀਂ ਬੁਲਾਉਣਾ, ਗਲੀ ਮਾ ਨਹੀਂ ਘੁੰਮਣਾ ਘੁਮਾਉਣਾ ਉਹਨੂੰ। ਇਹ ਥੋੜੇ ਦਿਨ ਪਹਿਲਾਂ ਹੋਇਆ, ਉਹ ਗਲੀਆਂ ਮਾ ਫਿਰ ਰਹੇ ਤੇ ਢੋਲ ਵਜਾਉਂਦੇ। ਸਰਕਾਰ ਸਾਰੇ ਮਕਾਨ ਮਾਲਕਾਂ ਨੂੰ ਵੀ ਇਹੀ ਬੇਨਤੀ ਆ, ਆਪਣੇ ਕਿਰਾਏਦਾਰ ਨੂੰ ਸਮਝਾਓ, ਜੇ ਕੋਈ ਉਹਨੂੰ ਜਾ ਰਿਹਾ ਜਹਾਂ ਉਨਕਾ ਬਣਿਆ ਵਹਾਂ ਜਾ ਸਕਾਇਆ, ਜਿੱਧਰੋਂ ਮਰਜ਼ੀ ਜਾਓ ਆਓ, ਪਿੰਡ ਮਾ ਨਹੀਂ ਉਹਨੂੰ ਬੁਲਾਉਣਾ ਹੈ, ਪਿੰਡ ਮਾ ਕੋਈ ਵੀ ਨਹੀਂ ਕਰਨਾ ਹੈ।
ਅੰਦਰ ਬੈਠ ਕੇ
ਪਿੰਡ ਮਾ ਘੁੰਮਣਾ ਇਹ ਗਲਤ ਆ।
ਹਾਂ, ਆਪਣਾ ਘਰਾਂ ਕਰਨਾ ਕੁਝ ਵੀ ਕਰ ਲਓ, ਪਿੰਡ ਮਾ ਘੁੰਮਣਾ ਗਲਤ ਆ।
ਹਾਂ, ਉਧਰ ਉਧਰ ਸੋਚੇ ਤੇਰੇ ਕਦੀ ਵੱਜ ਰਿਹਾ ਢੋਲ। ਅੱਛਾ, ਇੱਕ ਹੋਰ ਆ,
ਇੱਕ ਹੋਰ ਆਪਾਂ ਕਹਿ ਰਹੇ ਹਾਂ, ਇੱਕ ਹੋਰ ਆ। ਇੱਕ ਤਾਂ ਦੇਖੋ ਜੀ,
ਸੁਣੋ ਇੱਕ ਸੁਣੋ ਇੱਕ ਮਿੰਟ।
ਇੱਕ ਆਪਣੇ ਚਾਰ ਵਜੇ ਆਪਾਂ ਤਿਆਰ ਆਏ ਆਪਣੇ, ਇੱਕ ਤਾਂ ਫਿਰਮੀ ਦਾ ਸਭ ਤੋਂ ਪਹਿਲਾਂ ਜਿਹੜਾ ਫਿਰਮੀ ਦਾ ਮਤਾ ਹੋ ਗਿਆ ਤਿਆਰ ਇੱਕ ਤੋਂ, ਠੀਕ ਹੈ ਜੀ। ਇੱਕ ਹੋ ਗਿਆ ਨੇ ਨਾਲੇ ਬਣਾਏ ਆ, ਮੈਂ ਢੱਕਣ ਹੀ ਰੱਖੇ ਹੋਏ ਆ, ਇਨਕਾ ਕਰ ਦਿਆ ਮੈंने। ਇੱਕ ਇਸਕੀ ਸਾਫ ਸਫਾਈ ਦਾ, ਇੱਕ ਚੌਥਾ ਹੋਰ ਕਿਹੜਾ ਦਾ, ਹਾਂ ਉਹ ਜਿਹੜਾ ਨਰੇਗਾ ਦਾ ਰਸਤਾ ਰਿਹਾ ਵਾ ਨਾ, ਜਿਹੜੇ ਵੀ ਕੰਮ ਰਹੇ ਵੇ ਉਹ ਹੋ ਗਿਆ। ਇਹ ਜੋ ਇਸਕਾ ਵੈਸੇ तो हाँ मरकाना रास्ते का उसका चार दीवारी ਜਿਹੜੀ ਗ੍ਰਾਂਟ ਆਈ ਵੀ ਉਹ ਲਵਾ ਦੀ ਇਸ ਵਾਰ भाई, उसकी ग्रांट आई भी आ, बता रहे हैं सारे को, पता नहीं क्या है, पता नहीं कोई बतावा नहीं बतावा उसकी ग्रांट आई भी आप बता रहे हैं, उसकी ग्रांट आई भी आ, उसकी ਜਿਹੜੀ ਗ੍ਰਾਂਟ उसका लवा रहे हैं आप, सारा हो जाएगा जिसमें ਜਿਹੜਾ ਕਰਦੇ तो मता पै गया उसका सारा हो जाएगा।
ਟੈਂਕੀ ਦੀ ਸਫਾਈ ਕਰੇ।
वो भी हो लिया। कल सेक्रेटरी साहब आ लिए, मैंने लिख कर दे दिया टैंकी की साफ सफाई को हम पार्क बना देंगे। पार्क बनावा जो पहला उसकी साफ सफाई वहाँ मिट्टी की होगी, मिट्टी में पानी पड़ा कि दो तीन मिट्टी पै जाएगी, ठीक है जी?
पा देंगे यार। ਮਿੱਟੀ ਤੇ ਪਾ ਦੇ, ਮਿੱਟੀ
ऊंचा लड़का हो जाएगा, उसकी साफ सफाई हो जाएगी। जो काम पंचायत का पर साथ देना वहाँ साफ सफाई रखनी वो काम पिंड का। भाई ਕੱਲਾ ਕੱਲਾ ਪੰਚਾਇਤ ਮੈਂਬਰ ਵਹਾਂ ਦੇਖ ਕਰ ਬੈਠ ਨਹੀਂ ਸਕਦਾ ਜਾ ਕੇ ਵੀ ਕੌਣ ਵਹਾਂ ਕਰ ਰਿਹਾ, ਉਹ ਸਾਰੀ ਪਿੰਡ ਕੀ ਆਪਣੀ ਹੈ। ਜੇ ਤੁਹਾਨੂੰ ਕੋਈ ਦਿਖਾ ਵਹਾਂ ਕੋਈ ਗਲਤ ਕੁਝ ਕਰ ਰਿਹਾ, ਉਹ ਸਾਰੀ ਪਿੰਡ ਕੀ ਆਪਣੀ ਜ਼ਿੰਮੇਵਾਰੀ ਆ, ਹਰੇਕ ਬੰਦੇ ਰੋਕ ਸਕਾ ਵਹਾਂ ਜਾ ਕੇ।
ਕੋਈ ਬੰਦਾ ਰੋਕ।
ਅੱਛਾ, ਇੱਕ ਹੋਰ ਬਾਤ ਆ, ਮੇਰੇ ਕਹਿਣ ਤੇ ਗੁੱਸਾ ਵੀ ਆ ਜਾਣਾ।
ਨਾ, ਤਾਂ ਹੀ
ਸੁਣ ਲਓ ਇੱਕ ਮਿੰਟ।
ਇਹ ਵੀ ਦੇਖ, ਇੱਧਰ ਇਸਕਾ ਬਾਪੂ ਵੀ ਪੜਿਆ ਬਿਮਾਰ, ਉਧਰ ਤੇਰਾ ਬਾਪੂ ਵੀ ਪੜਿਆ ਬਿਮਾਰ, ਆਪਰੇਸ਼ਨ ਵੀ ਕਰਾਏ ਬਹੁਤ ਨੇ। ਇਹ ਵੀ ਇਤਨਾ ਢੋਲ ਵੱਜ ਰਿਹਾ ਨੇ, ਹਾਂ ਡੈਕ ਲੱਗ ਰਹੇ ਆ ਤੈਨੂੰ ਸਾਰੇ ਘਰ ਤੇ ਹੀ, ਹਾਂ ਕਿਤਨਾ ਡੈਕ, ਕਿਤਨਾ ਆਵਾਜ਼ ਹੈ ਉਸਕੀ। ਇੱਕ ਤਾਂ ਇਹ ਵੀ ਬੰਦ ਕਰੋ, ਬਾਹਰ ਭਜਾ ਲਿਓ।
ਮੈਂ ਉਹਨੂੰ ਕਿਹਾ ਵਾ
ਪਿੰਡ ਕੇ ਅੰਦਰ ਐਂਟਰੀ ਕਰਦੇ ਬੰਦ ਕਰ ਦੋ।
ਅੱਖਾਂ ਨੂੰ ਵੀ ਅਸਰ ਪਹੁੰਚਾ, ਬਿਮਾਰ ਪੜਿਆ ਉਸ ਨੂੰ ਵੀ ਅਸਰ ਪਹੁੰਚਾਇਆ।
ਕੋਈ ਵੀ ਗੱਡੀ, ਕਾਰ, ਟਰੈਕਟਰ, ਆਟੋ ਕੋਈ ਵੀ ਆ ਰਿਹਾ ਪਿੰਡ ਕੇ ਬਾਹਰੋਂ ਬਾਹਰ ਚਲਾ ਲੇ, ਕੋਈ ਦਿੱਕਤ ਨਹੀਂ ਹੈ।
ਬਜਾ ਲਿਓ ਜੋ ਮਰਜ਼ੀ ਕਰੋ ਬਾਹਰ।
ਪਿੰਡ ਕੇ ਜਦ ਵੀ ਅੰਦਰ ਆਣਾ ਨਾ, ਆਵਾਜ਼ ਜਾਂ ਤਾਂ ਆਪਣੀ ਬੰਦੋ ਕਰ ਲਓ, ਬਿਲਕੁਲ ਘੱਟ ਤੋਂ ਕਿਆ ਕਰਨੀ, ਬੰਦੋ ਕਰ ਲਓ,
ਉਧਰ ਪਾਟ ਹੋ ਰਿਹਾ, ਉਧਰ ਟਰੈਕਟਰ ਡੈਕ ਬਾਜ ਰਹੇ ਆ।
ਕਿਉਂਕਿ किसी का बच्चा बीमार हुआ, कुछ भी हुआ, बुजुर्ग सारे ਲੇਡੀਜ਼ ਨੂੰ ਵੀ, ਤੀਵੀਆਂ ਨੂੰ ਵੀ ਇਸकी ਬਹੁਤ ਦਿੱਕਤ ਹੋਵਾ ਗਾਣੇ ਵਜਾਇਓ ਕਰਾ।
ਹਮ ਸਵੇਰ ਨੂੰ
ਉਸ ਚੀਜ਼ ਵਾਸਤੇ ਆਪਾਂ ਉਹੀ ਕਹਿ ਰਹੇ ਹਾਂ ਵੀ ਆਪਣਾ ਬਾਹਰ ਜਿਸ ਤਰ੍ਹਾਂ ਮਰਜ਼ੀ ਜੋ ਮਰਜ਼ੀ ਕਰੋ, ਜਿਤਨਾ ਮਰਜ਼ੀ ਹੁੱਲੜਬਾਜੀ ਆਪਣੇ ਪਿੰਡ ਤੋਂ ਬਾਹਰ ਕਰੋ, ਜਦ ਪਿੰਡ ਮਾ ਅੰਦਰ ਆਵਾਂ ਇਹੋ ਚੀਜ਼ ਆਪਣੀ ਬੰਦ ਕਰ ਦਿਓ ਬਿਲਕੁਲ, ਬਾਅਦ ਜਮੀ ਬਿਲਕੁਲ ਬੰਦੀ ਕਰ ਦਿਓ।
ਬਾਹਰ ਜੋ ਮਰਜ਼ੀ ਕਰੋ,
ਠੀਕ ਆ ਜੀ, ਸਹਿਮਤ ਆ ਜੀ ਸਾਰੇ ਇਸ ਗੱਲ? ਠੀਕ ਆ, ਬਸ ਹੋਰ ਬਤਾਓ।
ਨਹੀਂ ਕੋਈ ਰੁਕੇਗਾ ਉੱਪਰ ਜੁਰਮਾਨਾ ਰੱਖੋ ਵਾਧੂ।
हाँ वो तो हो जाएगा। हाँ, जो कौन नहीं रुकेगा उस पर कार्रवाई करी जाएगी। हमारा फर्ज है कहना, उनके माँ बाप ਨੂੰ ਆਪਾਂ ਕਹਿ ਦੇਂਗੇ, ਇੱਕ ਵਾਰ ਫੇਰ ਦੁਬਾਰਾ ਕਹਿ ਦੇ ਆ। ਵੈਸੇ ਵੀ ਸਾਰੇ ਪਿੰਡ ਨੂੰ ਅਪੀਲ ਕਰੋ ਦਈਓ, ਵੀਡੀਓ ਨਾ ਜਿਹੜੀ ਆਪਾਂ ਪਾਵਾਂਗੇ ਸਾਰਿਆਂ ਨੂੰ ਪੁੱਛਦੀ ਕਰ ਦਿਓ। ਕੋਈ ਕੱਲ ਨਿਊ ਨਾ ਕਹਾ ਜੀ ਮਹਾ ਮੀਟਿੰਗ ਕਰਦੀ ਨੇ ਆਪਣੇ ਆਪ ਕਰਦੀ, ਮੈਂ ਤਾਂ ਪਤਾ ਹੀ ਨਹੀਂ ਮੀਟਿੰਗ ਮੈਂ ਕਿਆ ਹੋਇਆ।
ਪਹਿਲੀ ਤਰੀਕ ਨੂੰ ਕਰੀ ਮੀਟਿੰਗ।
ਜੋ ਸਾਰੇ ਮੈਂ ਸਭ ਕੁਝ ਆ ਗਿਆ। ਇਹ ਸਾਰੇ ਹੀ ਆਪਾਂ ਦੇਖੋ ਸਭ ਕੁਝ ਸੁਣ ਰਹੇ ਆ, ਜੋ ਜੋ ਹੋ ਰਿਹਾ ਸਭ ਕੁਝ ਸੁਣ ਰਹੇ ਆ। ਜਿਹੜੇ ਨਹੀਂ ਵੀ ਆਏ ਅਗਲੀ ਜਦ ਵੀ ਮੀਟਿੰਗ ਰੱਖਾਂਗੇ ਸਾਰਿਆਂ ਨੂੰ ਜ਼ਰੂਰ ਪਹੁੰਚਣਾ ਜੀ।
ਕਿਸੇ ਕੋ ਫੋਨ ਆ ਰਿਹਾ, ਫੋਨ ਨਹੀਂ ਸੁਣਿਆ ਜਾਂਦਾ ਜਦ ਪੂਰਾ ਖੜਕਾ ਹੋਇਆ।
ਹਾਂ
ਸਾਥ ਕਢਾ ਦੇ ਕੋਈ
ਹੋਰ
ਠੀਕ ਹੈ ਜੀ, ਹੋਰ ਕੁਝ?
भाई वो स्कूल का पहला तो वो टंकी में पानी होना चाहिए था, वो तो बाद में हुई था।
ਰਲ ਮਿਲ ਕਾ ਹੋਗਾ, ਸਾਰੇ ਰਲ ਮਿਲ ਕੇ ਹੋਗਾ, ਇਕੱਲੇ ਕੇ ਕਰਨੇ का नहीं, ਪੰਚਾਇਤ का ਵੀ।
टंकियां पानी ठीक है, टंकिया का पानी का मैं बता दूंगा, इसका मैं बता दूंगा क्या है ये पानी छोड़ा आपा ਸਕੂਲ ਵਾਲਿਆਂ ਨੇ ਇਨਕੀ ਲਾਈ ਵੀ ਜ਼ਿੰਮੇਵਾਰੀ ਜਿਹੜੀ ਮੈਡਮ ਰੱਖੀ ਵੀ, ਮੈਂ ਟੰਕੀ ਔਨ ਕਰਕੇ ਚਲੀ ਜਾਵਾਂਗੀ ਘਰਾਂ ਨੂੰ, ਉਸ ਤੋਂ ਬਾਅਦ ਪਾਣੀ ਓਵਰਫਲੋ ਹੁੰਦਾ ਰਹਾ ਅੰਦਰ।
नहीं नहीं, इसमें नहीं, जो इधर टंकी में न्याणे वाली में ही नहीं पानी,
ਸਾਰੇ ਮਾ ਜਾਗਾ ਪਾਣੀ,
ਯਾਰ ਜਾ ਕੇ ਆਣੀ ਨਾ।
तो सारे में कर देंगे,
ਸਾਰੇ ਮਾ ਜਾਗਾ।
है नहीं पानी।
ताही तो बुलाया था नहीं।
ਚਲੋ ਪਿੱਛਾ ਤਾਂ ਜੋ ਹੋ ਗਿਆ ਹੋ ਗਿਆ ਹੀ, ਅੱਗੇ ਵਾਸਤਾ ਕਰ ਲਓ, ਅੱਗੇ ਵਾਸਤਾ ਕਰਨ ਲੱਗ ਰਹੇ ਆ ਵੀ ਹੋਰ ਵੀ ਉਹੀ ਤਾਂ ਵਾਰਦਾਤ ਆ।
फिर उसके वास्ते यो बड़े चेयरमैन चेयरमैन
तो तो क्या नए चीजें ना हम कह रहे हैं उनको करी हाँ
ਇੱਕ ਮਿੰਟ, ਇੱਕ ਮਿੰਟ, ਉਹ ਨਹੀਂ ਨਹੀਂ ਨਹੀਂ, ਉਹ ਨਿਊ ਨਾ ਉਹ ਚਾਚੇ ਕਿੰਨਾ,
उनका नहीं आता, पहला देख नहीं होनी।
देख किसी ऊपर ना, मैं पहले ही वही बात कही, किसी के ऊपर थानू दूषण नहीं लाना पंचायत उसमें।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਨਹੀਂ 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 ਨਹੀਂ, ਕਿਉਂ ਨਹੀਂ? ਜੋ ਸਰਪੰਚ ਦਾ ਨਹੀਂ ਕੰਮ ਹੈ ਚਾਚੇ, ਦੇਖੋ ਚੇਅਰਮੈਨ ਇਸੀ ਚੱਕਰ ਵਾਸਤੇ ਬਣਾਇਆ ਗਿਆ ਆ।
ये इसकी जिम्मेदारी इनकी है।
ਨਹੀਂ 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 ਨਹੀਂ, ਚੇਅਰਮੈਨ ਇਸੀ ਕਰਕੇ ਬਣਾਇਆ ਜਾ, ਮੈਂ ਚੇਅਰਮੈਨ ਰਹਿ ਚੁੱਕਿਆ, ਮੈਨੂੰ ਪਤਾ ਆ। ਫਿਰ ਜੇ ਚੇਅਰਮੈਨ ਟੰਕੀਆਂ ਪਾਣੀ ਦੇਖਾਗਾ, ਫਿਰ ਉਹ ਕਿਆ ਦੇਖਾਗਾ? ਉਸਕਾ ਹੋਰ ਕੰਮ ਕਿਆ ਆ? ਚੇਅਰਮੈਨ ਕਰਾਗਾ ਉਹ ਕੰਮ, ਕਿਉਂ ਬਣਾਇਆ ਗਿਆ ਉਸਨੂੰ? ਯੋਹੀ ਚੀਜ਼ਾਂ ਦੇਖਣੇ ਨੂੰ ਬਣਾਇਆ ਗਿਆ।
ਫਿਰ ਬਣਾਇਆ ਕੰਮ ਵਾਸਤਾ ਕੀ ਫਾਇਦਾ ਉਸਕਾ ਬਣਾਏਗਾ।
ਗੇਟ ਦੇਖਣਾ ਉਹਨੇ, ਅੰਦਰ ਬੰਦੇ ਕਿਤਨੇ ਵੜ ਰਹੇ ਰਾਤ ਨੂੰ, ਹਮ ਸਭ ਦੇਖਾਂ ਯਾਰ, ਦਾਰੂ ਵੀ ਪੀਮਾ ਸਭ ਕੁਝ ਕਰਾਂ ਸਕੂਲ ਮਾ, ਚੇਅਰਮੈਨ ਕੀ ਜ਼ਿੰਮੇਵਾਰੀ ਬਣਾ।
ਜੇ ਸੁਣੋ, ਜੇ ਮਾਸਟਰ ਦਾ ਮਾਸਟਰ ਮੈਨੂੰ ਲੈਟਰ ਨਹੀਂ ਜਾਣਾ, ਮਾਸਟਰ ਦਾ ਜਾ ਵਹਾਂ ਪਾਣੀ ਨਹੀਂ ਹੈ, ਸੂਟਰੀ ਵਾਲੀ ਮੈਨੂੰ ਦੇਣੇ ਕੀ।
मैडम कहाँ कह रही क्या
ਨਹੀਂ, ਮੈਂ ਮੰਨ ਗਿਆ ਸਰ, ਠੀਕ ਆ, ਇਹ ਚੇਅਰਮੈਨ ਕੀ ਜ਼ਿੰਮੇਵਾਰੀ ਬਣਾਇਆ।
ਆਪਾਂ ਆਪਾਂ ਮਾਸਟਰਾਂ ਦਾ ਸਕੂਲ ਮਾ ਜਾਵਾਂਗੇ, ਚੇਅਰਮੈਨ ਨੂੰ ਬੁਲਾਵਾਂਗੇ ਵਹਾਂ, ਇਸ ਚੀਜ਼ ਦਾ ਹੱਲ ਜਿਤਨੀ ਜਲਦੀ ਹੋਗਾ ਹੋਗਾ।
ਇਹ ਪੰਚਾਇਤ ਕੇ ਮੰਨਦੀ ਨਹੀਂ ਹੈ।
ਨਾ ਨਾ, ਚੱਲ ਠੀਕ ਆ, ਆਪਣਾ ਪੰਚਾਇਤ ਬਾਹਰ ਬਣਾ, ਆਪਾਂ ਕਹਾਂਗੇ।
ਹਾਂ, ਨਹੀਂ ਕੰਮ ਹੁੰਦੇ।
ਆਪਾਂ ਕਹਾਂਗੇ ਜਾ ਕੇ। ਆਪਾਂ ਮਾਸਟਰ ਨੂੰ ਵੀ ਮਿਲਾਂਗੇ ਸਕੂਲ ਦੇ ਚੇਅਰਮੈਨ ਨੂੰ ਵੀ ਮਿਲਾਂਗੇ, ਜਿਹੜਾ ਵੀ ਚੇਅਰਮੈਨ ਆ, ਇਸਕਾ ਜਲਦੀ ਜਲਦੀ ਹੱਲ ਹੋ ਜਾਏਗਾ। ਠੀਕ ਹੈ ਜੀ।
ਨਹੀਂ, ਪਰ ਜੋ ਅੱਖ ਬੰਦ ਕਾ ਬੇਨਤੀ ਆ, ਜੋ ਪਹਿਲਾਂ ਤਾਂ ਟੈਂਕੀਆਂ ਨਿਕਲ
ਹੋ ਜਾਏਗਾ, ਹੋ ਜਾਏਗਾ ਸਾਰੇ। ਤਾਂ ਹੀ ਤਾਂ ਮੈंने ਮੀਟਿੰਗ ਬੁਲਾਈ ਹੈ, ਮੈਨੂੰ ਕੰਮ ਤਾਂ ਪਤਾ ਹੋਦਾ ਮੈਂ।
ਇੱਕਦਮ ਥੋੜੀ ਵੀ।
ਹੋਰ ਇਹ ਵੀ ਉਹ ਤਾਂ ਹੈ ਨਹੀਂ ਵੀ ਜਾਦੂ ਬਣਾਇਆ ਜਾਦੂ ਕਰਿਆ ਸੱਪ ਕੱਢ ਦਿਆ।
ਬਾਕੀ ਜਾਏ ਉਹ ਮਰਜ਼ੀ ਹੋ ਰਿਹਾ, ਸਾਰੇ ਕੰਮ ਹੱਲ ਹੋ ਰਿਹਾ। ਉਹ ਉਹ ਸਾਰੇ।